ਅੱਜ ਗੱਲ ਕਰਦੇ ਹਾਂ ਬ੍ਰਹਮਲੀਨ ਸੁੰਦਰ ਮੁਨੀ ਸਵਾਮੀ ਜੀ ਮਹਾਰਾਜ ਬੋਰੀ ਵਾਲੇ, ਜਿਨ੍ਹਾਂ ਨੇ 51 ਸਾਲ ਖੜ੍ਹ ਕੇ ਤਪ ਕੀਤਾ, ਮੌਨ ਧਾਰ ਕੇ ਤਪ ਕੀਤਾ ਔਰ ਪਿਛਲੇ ਦਿਨੀਂ ਸਾਨੂੰ ਉਹਨਾਂ ਦੇ ਪਵਿੱਤਰ ਸਥਾਨ ਤੇ ਜਾਣ ਦਾ ਸੁਭਾਗ ਵੀ ਪ੍ਰਾਪਤ ਹੋਇਆ। ਮੌਜੂਦਾ ਗੱਦੀ ਨਸ਼ੀਨ ਮਾਤਾ ਪ੍ਰੀਤੀ ਜੀ, ਜਿਹੜੇ ਕਿ ਇਸ ਸਮੇਂ ਜੰਗਲਾਂ 'ਚ ਮੰਗਲ ਲੱਗੇ ਹੋਏ ਨੇ, ਪਹਾੜਾਂ ਦੀਆਂ ਖੂਬਸੂਰਤ ਵਾਦੀਆਂ ਦੇ ਵਿੱਚ ਘਿਰਿਆ ਇਹ ਖੂਬਸੂਰਤ ਮੰਦਰ। ਦੱਸਿਆ ਜਾ ਰਿਹਾ ਕਿ ਇਸ ਮੰਦਰ ਦੇ ਵਿੱਚ ਜਿਸ ਜਗ੍ਹਾ ਪਵਿੱਤਰ ਸਥਾਨ ਬਣਿਆ ਹੋਇਆ ਹੈ, ਇਸ ਜਗ੍ਹਾ ਫਕੀਰ ਹੋਏ ਨੇ ਸੁੰਦਰ ਮੁਨੀ ਜੀ, ਜਿਨ੍ਹਾਂ ਨੇ 51 ਸਾਲ ਬਿਨਾਂ ਕੁਝ ਬੋਲੇ ਖੜ੍ਹ ਕੇ ਤਪ ਕੀਤਾ ਹੈ। ਸੋ ਉਸ ਵੇਲੇ ਜੰਗਲੀ ਹਾਲਾਤ ਇਹ ਸਨ ਕਿ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਬਹੁਤ ਹੀ ਭਿਆਨਕ ਜੰਗਲੀ ਜਾਨਵਰ ਹੋਇਆ ਕਰਦੇ ਸਨ, ਬਹੁਤ ਹੀ ਭਿਆਨਕ ਜੰਗਲ ਹੋਇਆ ਕਰਦੇ ਸਨ ਔਰ ਉਸ ਜੰਗਲ ਬੀਆਬਾਨ ਦੇ ਵਿੱਚ ਬੈਠ ਕੇ ਬ੍ਰਹਮਲੀਨ ਸੰਤ ਸੁੰਦਰ ਮੁਨੀ ਜੀ ਨੇ ਤਪ ਸਥਾਨ ਕੀਤਾ। ਇਹ ਜਿਹੜਾ ਤੁਸੀਂ ਖੂਬਸੂਰਤ ਮੰਦਰ ਆਲੇ ਦੁਆਲੇ ਪਹਾੜੀ ਦੀ ਗੋਦ ਵਿੱਚ ਬਣਿਆ ਇਹ ਦੇਖ ਰਹੇ ਹੋ, ਇਹ ਬਕਾਇਦਾ ਤੌਰ ਤੇ ਗੜ੍ਹਸ਼ੰਕਰ ਤਹਿਸੀਲ ਪੈਂਦੀ ਹੈ ਇਸ ਨੂੰ, ਤਾਂ ਪਿੰਡ ਦਾ ਨਾਮ ਹੈ ਕੁਨੈਲ। ਕੁਨੈਲ ਪਿੰਡ ਹੈ ਜ਼ਿਲ੍ਹਾ ਹੁਸ਼ਿਆਰਪੁਰ ਦਾ, ਜਿੱਥੇ ਕਿ ਇਹ ਖੂਬਸੂਰਤ ਜਿਹੜਾ ਮੰਦਰ ਹੈ ਬਣਿਆ ਹੋਇਆ ਹੈ। ਇੱਥੇ ਦੇ ਸੇਵਾਦਾਰਾਂ ਦੇ ਨਾਲ ਜਦੋਂ ਇਲਾਕੇ ਦੇ ਵਿੱਚੋਂ ਸਵੇਰੇ ਸ਼ਾਮ ਕੁਝ ਇੱਕ ਭੈਣਾਂ ਆਉਂਦੀਆਂ ਨੇ ਔਰ ਆ ਕੇ ਪੂਰਾ ਦਿਨ ਇੱਥੇ ਸੇਵਾ ਕਰਦੀਆਂ ਨੇ, ਤਾਂ ਉਹਨਾਂ ਨੇ ਆਪਣੀ ਜ਼ੁਬਾਨ ਰਾਹੀਂ ਸਾਨੂੰ ਦੱਸਿਆ ਕਿ ਇਹ ਉਸ ਵੇਲੇ ਇੰਨਾ ਜੰਗਲੀ ਏਰੀਆ ਹੋਇਆ ਕਰਦਾ ਸੀ ਕਿ ਲੋਕ ਇੱਧਰ ਨੂੰ ਦਿਨੇ ਆਉਣ ਨੂੰ ਵੀ ਜਿਹੜੇ ਹੈ ਉਹ ਆਉਣ ਤੋਂ ਡਰਦੇ ਹੁੰਦੇ ਸੀ। ਪਰ ਸੁੰਦਰ ਮੁਨੀ ਜੀ ਮਹਾਰਾਜ ਨੇ ਇੱਥੇ ਬੈਠ ਕੇ ਤਪ ਕੀਤਾ, ਇਸ ਜਗ੍ਹਾ ਨੂੰ ਉਹਨਾਂ ਨੇ ਚੁਣਿਆ। ਔਰ ਮੈਂ ਹੋਰ ਇੱਥੇ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਇਸ ਸਮੇਂ ਮਾਤਾ ਪ੍ਰੀਤੀ ਜੀ, ਜਿਹੜੇ ਕਿ ਮੌਜੂਦਾ ਗੱਦੀ ਨਸ਼ੀਨ ਨੇ, ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਲਾਕੇ ਦੇ ਲੋਕਾਂ ਨੂੰ, ਸੰਗਤ ਨੂੰ ਨਾਲ ਲੈ ਕੇ ਇੱਥੇ ਇੱਕ ਅਲੱਗ ਕਿਸਮ ਦਾ ਜਿਹੜਾ ਹੈ ਉਹ ਮੰਦਰ ਜਿਹੜਾ ਉਹ ਬਣਾ ਦਿੱਤਾ ਹੈ। ਦੂਰੋਂ ਪਾਰੋਂ ਦੇਸ਼ਾਂ ਵਿਦੇਸ਼ਾਂ ਚੋਂ ਸੰਗਤ ਆਉਂਦੀ ਹੈ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਦਾ ਰਹਿਣ ਸਹਿਣ ਹੁੰਦਾ ਹੈ। ਔਰ ਇੱਥੇ ਕਿਉਂਕਿ ਮੰਦਰ ਤੇ ਸਾਨੂੰ ਵੀ ਜਾਣ ਦਾ ਮੌਕਾ ਮਿਲਿਆ, ਇੱਕ ਮਤਲਬ ਕਹਿ ਸਕਦੇ ਹਾਂ ਕਿ ਜਦੋਂ ਇਹਨਾਂ ਦੇ ਦਰਬਾਰ ਦੇ ਉੱਪਰ ਮੇਲਾ ਸੀ ਔਰ ਪੰਜਾਬ ਦਾ ਹੀ ਨਹੀਂ, ਉਹ ਕਿਹੜਾ ਕਲਾਕਾਰ ਸੀ ਜਿਹੜਾ ਕਲਾਕਾਰ ਉੱਥੇ ਨਹੀਂ ਪਹੁੰਚਿਆ, ਜਿਸ ਕਲਾਕਾਰ ਨੇ ਉੱਥੇ ਹਾਜ਼ਰੀ ਨਹੀਂ ਲਗਾਈ।
ਸੋ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਉਸ ਜਗ੍ਹਾ ਤੇ ਜਾਣ ਦਾ ਮੌਕਾ ਮਿਲਿਆ। ਔਰ ਮੈਂ ਦੱਸ ਦਿਆਂ ਕਿ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਕੁਨੈਲ, ਤਹਿਸੀਲ ਗੜ੍ਹਸ਼ੰਕਰ ਦੇ ਵਿੱਚ ਇਹ ਜਿਹੜਾ ਪਿੰਡ ਹੈ, ਇਹ ਪੈਂਦਾ ਹੈ। ਔਰ ਕੁਨੈਲ ਪਿੰਡ ਤੋਂ ਜਦੋਂ ਆਪਾਂ ਜਾਂਦੇ ਹਾਂ ਤਾਂ ਤਕਰੀਬਨ 2-3 ਕਿਲੋਮੀਟਰ ਦੀ ਦੂਰੀ ਤੇ ਪਹਾੜੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਨੇ ਔਰ ਉਸ ਤੋਂ ਬਾਅਦ ਇਹ ਖੂਬਸੂਰਤ ਮੰਦਿਰ ਦਾ ਜਿਹੜਾ ਐਂਟਰੀ ਦਰਵਾਜ਼ਾ ਹੈ, ਉਹ ਸਾਨੂੰ ਸਭ ਤੋਂ ਪਹਿਲਾਂ ਦਰਸ਼ਨ ਹੁੰਦੇ ਨੇ। ਸੋ ਮੌਜੂਦਾ ਸਮੇਂ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਇਸ ਦੇ ਉੱਪਰ ਸੰਗਤਾਂ ਆਉਂਦੀਆਂ ਨੇ, ਆਪਣੀਆਂ ਅਰਦਾਸਾਂ ਕਰਦੀਆਂ ਨੇ, ਬੇਨਤੀਆਂ ਕਰਦੀਆਂ ਨੇ ਔਰ ਵਧੀਆ ਤਰੀਕੇ ਦੇ ਨਾਲ ਆਸ਼ੀਰਵਾਦ ਦਿੱਤਾ ਜਾਂਦਾ ਹੈ। ਭੰਡ ਪੰਜਾਬ ਦੇ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ।